ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਜੁਲਾਈ ਤੋਂ ਲੈ ਕੇ ਸੱਤ ਜੁਲਾਈ ਤੱਕ ਵਨ ਮਹਾਂ ਉਤਸਵ ਮਨਾਇਆ ਜਾਂਦਾ ਹੈ ਤੇ ਆਪਾਂ ਵੀ ਇਹ ਜਿਹੜਾ ਹੈਗਾ ਟਾਈਮ ਦਰਖਤ ਲਗਾ ਕੇ ਵਨ ਮਹਾਂ ਉਤਸਵ ਮਨਾਈਏ। ਸਭ ਤੋਂ ਪਹਿਲਾ ਸਵਾਲ ਸਾਡਾ ਕਿ ਸਾਨੂੰ ਕੀ ਫਾਇਦਾ ਹੈ, ਬਾਕੀ ਗੱਲਾਂ ਪਾਸੇ ਹੈ। ਜਿਵੇਂ ਕਿ ਤੁਸੀਂ ਅਕਸਰ ਇਹ ਸਵਾਲ ਪੁੱਛਦੇ ਹੋ ਕਿ ਯਾਰ ਸਾਡੇ ਮੀਂਹ ਨਹੀਂ ਪਿਆ। ਕੱਲ੍ਹ ਨਾ ਇੱਕ ਵੀਰ ਨੇ ਕਮੈਂਟ ਕੀਤਾ, ਕਿਉਂ ਐਵੇਂ ਭਕਾਈ ਮਾਰੀ ਜਾਂਦਾ, ਸਾਡੇ ਤਰਨ ਤਾਰਨ ਤਾਂ ਮੀਂਹ ਨਹੀਂ ਪਿਆ। ਹੁਣ ਤਰਨ ਤਾਰਨ ਦੇ ਹਾਲਾਤ ਇਹੋ ਜਿਹੇ ਹੈ ਕਿ ਤਰਨ ਤਾਰਨ ਦਾ ਪੱਟੀ ਇੱਕ ਪਾਸੇ ਜਿਹੜਾ ਹੈਗਾ ਕਿਸਾਨਾਂ ਦੇ ਝੋਨੇ ਡੁੱਬ ਰਹੇ ਹੈ, ਇੱਕ ਪਾਸੇ ਇੰਨਾ ਕੁ ਮੀਂਹ ਪੈ ਰਿਹਾ, ਕਿਸਾਨ ਕਹਿ ਰਿਹਾ ਕਿ ਹਰ ਦੂਜੇ ਦਿਨ ਤੀਜੇ ਦਿਨ ਪਾਣੀ ਮੀਂਹ ਆ ਰਿਹਾ, ਇੱਕ ਪਾਸੇ ਮੀਂਹ ਪੈ ਹੀ ਨਹੀਂ ਰਿਹਾ। ਇਹ ਜੋ ਦਰਖਤ ਮੈਂ ਕੋਈ ਦਿਖਾ ਰਿਹਾ, ਇਹ ਆਪਣੇ ਘਰ ਦੇ ਵਿੱਚ ਲੱਗੇ ਹੋਏ ਦਰਖਤ ਨੇ। ਤਾਂ ਹੁਣ ਇੱਕ ਚੀਜ਼ ਸਮਝੋ, ਜੇਕਰ ਮਾਨਸੂਨ ਪੂਰਾ ਕਮਜ਼ੋਰ ਹੈ, ਭਾਰਤ 'ਚ ਮੀਂਹ ਨਹੀਂ ਪੈ ਰਿਹਾ, ਤੇ ਤੁਹਾਡੇ ਦਰਖਤਾਂ ਦਾ ਰੋਲ ਨਹੀਂ ਹੈਗਾ, ਪੂਰੀ ਦੁਨੀਆ ਦੇ ਮਾਹੌਲ ਦਾ ਰੋਲ ਹੈਗਾ। ਉਹ ਕੀ ਕਾਰਨ ਆ? ਪੂਰੀ ਦੁਨੀਆ 'ਚ ਗਰਮੀ ਪੈ ਰਹੀ ਹੈ, ਤਾਂ ਉਹਦੇ ਕਈ ਸਾਰੇ ਕਾਰਨ ਨੇ। ਮਾਨਸੂਨ ਤਕੜਾ ਹੈ, ਵਧੀਆ ਪੈ ਰਿਹਾ ਹੈ, ਲੇਕਿਨ ਸਾਡੇ ਦਸ ਪਿੰਡਾਂ 'ਚ ਮੀਂਹ ਕਿਉਂ ਨਹੀਂ ਪੈ ਰਿਹਾ? ਇਹਦੇ ਵਿੱਚ ਕਾਰਨ ਸਾਡੇ ਲੋਕਲ ਨੇ। ਤਾਂ ਸਭ ਸਭ ਤੋਂ ਪਹਿਲਾਂ ਆਪਣੇ ਬਜ਼ੁਰਗਾਂ ਤੋਂ ਪੁੱਛੋ, ਬਜ਼ੁਰਗ ਕੀ ਕਹਿਣਗੇ? ਚੰਡੀਗੜ੍ਹ ਵਾਲੇ ਪਾਸੇ ਬਹੁਤ ਜ਼ਿਆਦਾ ਦਰਖਤ ਨੇ, ਬੜਾ ਮੀਂਹ ਪੈਂਦਾ ਵੀ। ਪਹਾੜਾਂ ਦੇ ਨਾਲ ਦਰਖਤ ਬੜੇ ਨੇ, ਬੜਾ ਮੀਂਹ ਪੈਂਦਾ ਹੈ। ਇਹ ਮਰਖਾਈ ਪਿੰਡ ਦੀ ਸ਼ਮਸ਼ਾਨ ਘਾਟ ਹੈ, ਜਿਹਨੂੰ ਨੌਜਵਾਨਾਂ ਨੇ ਬੜਾ ਹੀ ਸੋਹਣੇ ਰੂਪ ਦੇ ਨਾਲ ਫਲਦਾਰ ਤੇ ਸਾਡੇ ਕੁਦਰਤੀ ਰੁੱਖ ਲਾ ਕੇ ਭਰਿਆ ਹੋਇਆ ਜੰਗਲ ਬਣਾਇਆ ਹੋਇਆ। ਤਾਂ ਜਿੱਥੇ ਇੱਕ ਆ ਬਜ਼ੁਰਗ ਨੂੰ ਹੋਰ ਕਹਿਣਗੇ, ਜਿੱਥੇ ਗਿੱਲ ਮੀਂਹ ਉੱਥੇ ਪੈਂਦਾ ਹੈ। ਭਾਵੇਂ ਕਿ ਮੀਂਹ ਦੇ ਵਿੱਚ ਕਈ ਸਾਰੇ ਕਾਰਕ ਹੁੰਦੇ ਆ, ਪਰੰਤੂ ਇੱਕ ਮਹੱਤਵਪੂਰਨ ਰੋਲ ਸਾਡੇ ਦਰਖਤਾਂ ਦਾ ਵੀ ਹੁੰਦਾ ਹੈ, ਜਿਹੜੇ ਕਿ ਮੀਂਹ ਨੂੰ ਜਿਹੜਾ ਹੈਗਾ ਉੱਤਰੋਂ ਲੰਘਦੇ ਹੋਏ ਬੱਦਲਾਂ ਨੂੰ ਸਾਡੇ ਉੱਤੇ ਪੈਣ ਵਾਸਤੇ ਮਜਬੂਰ ਕਰਦੇ ਆ, ਨਹੀਂ ਤਾਂ ਬੱਦਲ ਅੱਗੇ ਦੇ ਅੱਗੇ ਲੰਘ ਜਾਂਦੇ। ਆਦੀਵਾਸੀ ਤੇ ਕਿਸਾਨ, ਇਹ ਦੋ ਜਿਹੜੇ ਵਰਗ ਨੇ, ਇਹ ਕੁਦਰਤ ਦੇ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਨੇ। ਜਦੋਂ ਵੀ ਕੁਦਰਤੀ ਕਰੋਪੀ ਆਉਂਦੀ ਹੈ, ਭਾਵੇਂ ਕਿ ਕੁਦਰਤੀ ਕਰੋਪੀ ਦੇ ਵਿੱਚ ਬਹੁਤ ਵੱਡਾ ਰੋਲ ਉਦਯੋਗਪਤੀਆਂ ਦਾ ਹੁੰਦਾ ਹੈ, ਤਾਂ ਜਦੋਂ ਵੀ ਉਹ ਕਰੋਪੀ ਆਉਂਦੀ ਹੈ ਤਾਂ ਉਹਦੇ ਵਿੱਚ ਸਭ ਤੋਂ ਵੱਧ ਪ੍ਰਭਾਵਿਤ ਦੋਨੋਂ ਵਰਗ ਹੁੰਦੇ ਹੈ। ਤੇ ਜੇਕਰ ਟਾਈਮ ਸਿਰ ਵਰਖਾ ਨਹੀਂ ਹੋਏਗੀ, ਝੋਨੇ ਲਾਲ ਪੀਲੇ ਹੋਣਗੇ ਤੇ ਫਸਲਾਂ ਜਿਹੜਾ ਹੈਗਾ ਮੋਟਰਾਂ ਜਿਹੜੀਆਂ ਬਾਰ-ਬਾਰ ਥੱਲੇ ਟੋਟੇ ਮੰਗਣਗੀਆਂ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਫਸਲਾਂ ਦਾ ਝਾੜ ਵੀ ਘਟੇਗਾ, ਕਦੇ ਡੋਬਾ ਕਦੇ ਸੋਕਾ। ਇਹਨਾਂ ਚੀਜ਼ਾਂ 'ਚੋਂ ਬਚਣਾ ਹੈ ਤਾਂ ਸਾਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਹੈ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਡਾਕਟਰ ਸਤਬੀਰ ਸਿੰਘ ਗੋਸਲ ਜੀ, ਤੇ ਇਹਨਾਂ ਦੇ ਨਾਲ ਨਾਲ ਆਪਣੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਡਾਕਟਰ ਸਾਹਿਬ ਨੇ ਡਾਕਟਰ ਮੱਖਣ ਸਿੰਘ ਭੁੱਲਰ, ਜਿਹੜੇ ਕਿ ਡਾਇਰੈਕਟਰ ਜਿਹੜਾ ਹੈਗਾ ਐਕਸਟੈਂਸ਼ਨ ਵਿਭਾਗ ਦੇ ਨੇ। ਬੜਾ ਸੋਹਣਾ ਲੇਖ ਇਹਨਾਂ ਨੇ ਖੇਤੀ ਸੰਦੇਸ਼ 'ਚ ਲਿਖਿਆ ਹੈ, ਜਿੱਥੇ ਕਿ ਇਹਨਾਂ ਨੇ ਕਿਹਾ ਕਿ ਆਓ ਆਪਾਂ ਹਰਾ ਸੋਨਾ ਬਚਾਈਏ, ਦਰਖਤਾਂ ਨੂੰ ਬਚਾਈਏ, ਇਹ ਸਾਡਾ ਅਸਲੀ ਸੋਨਾ ਹੈ। ਬੜਾ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਦੋ ਹਜ਼ਾਰ ਇੱਕ ਦੇ ਵਿੱਚ ਪੰਜਾਬ ਦੇ ਵਿੱਚ ਚਾਰ ਪੁਆਇੰਟ ਅੱਠ ਪ੍ਰਤੀਸ਼ਤ ਰਕਬਾ ਜੰਗਲਾਂ ਅਧੀਨ ਸੀਗਾ, ਜਿਹੜਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਘਟ ਕੇ ਕੇਵਲ ਤਿੰਨ ਪੁਆਇੰਟ ਛੇ ਸੱਤ ਪ੍ਰਤੀਸ਼ਤ ਰਹਿ ਗਿਆ। ਤਾਂ ਇਹ ਇੱਕ ਚੰਗੀ ਗੱਲ ਨਹੀਂ। ਮੈਂ ਮੰਨਦਾ ਹਾਂ ਕਿ ਜੰਗਲ ਖਤਮ ਕਰਨ ਵਾਲੇ ਉਦਯੋਗਪਤੀ ਨੇ, ਵੱਖ-ਵੱਖ ਸਰਕਾਰੀ ਸਕੀਮਾਂ ਨੇ, ਵੱਖ-ਵੱਖ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਕਿ ਪ੍ਰਭਾਵਿਤ ਕਰ ਰਹੀਆਂ ਨੇ, ਪਰੰਤੂ ਉਜਾੜਨ ਵਾਲਾ ਕੋਈ ਵੀ ਹੋਵੇ, ਪਰੰਤੂ ਇਹਦੀ ਮਾਰ ਜਿਹੜੀ ਪੈਣੀ ਆ ਸਿੱਧੀ ਉਹ ਕਿਸਾਨ ਤੇ ਮਾਰ ਪੈਂਦੀ ਹੈ, ਜਿਹੜਾ ਕੁਦਰਤ ਨਾਲ ਜੁੜਿਆ ਹੋਇਆ ਬੰਦਾ ਉਹਦੇ ਤੇ ਸਿੱਧੀ ਮਾਰ ਪੈਂਦੀ ਹੈ। ਅਸਿੱਧੀ ਮਾਰ ਹਰ ਵਰਗ ਤੇ ਪੈਣੀ ਹੁੰਦੀ ਹੈ। ਤਾਂ ਕੁੱਲ ਮਿਲਾ ਕੇ ਸਾਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ, ਜਿਸ ਤਰ੍ਹਾਂ ਇਹ ਮਰਖਾਈ ਦੇ ਨੌਜਵਾਨਾਂ ਨੇ ਕੀਤਾ ਹੈ ਕਿ ਸਾਰੀ ਸ਼ਮਸ਼ਾਨ ਘਾਟ, ਕੱਲੀ ਸ਼ਮਸ਼ਾਨ ਘਾਟ ਨਹੀਂ, ਅੱਗੇ ਮੈਂ ਥੋੜਾ ਪਿੰਡ ਦਾ ਵੀ ਤੁਹਾਨੂੰ ਸੀਨ ਦਿਖਾਵਾਂਗਾ। ਪੂਰੇ ਪਿੰਡ ਦੇ ਵਿੱਚ ਦਰਖਤ ਲਗਾਏ ਗਏ ਨੇ, ਪੂਰੇ ਪਿੰਡ ਦੇ ਵਿੱਚ ਪੌਦੇ ਲਾ ਕੇ ਇੱਕ ਵਿਅਕਤੀ ਰੱਖ ਕੇ, ਉਹ ਵੀ ਸੇਵਾਦਾਰ ਬੰਦਾ, ਮਤਲਬ ਕਿ ਰੱਬ ਦੀ ਸੇਵਾ ਕਰਨ ਵਾਲਾ ਬੰਦਾ, ਜਿਹੜਾ ਕਿ ਪੁੱਤਾਂ ਵਾਂਗੂ ਬੂਟਿਆਂ ਨੂੰ ਪਾਲਦਾ ਹੈ। ਤਾਂ ਸਾਰਾ ਜਿਹੜਾ ਹੈਗਾ ਪਿੰਡ ਦੇ ਵਿੱਚ ਇਹਨਾਂ ਦਰਖਤ ਲਗਾਏ। ਤਾਂ ਤੁਸੀਂ ਵੀ ਇਹ ਕੰਮ ਕਰੋ। ਆਹ ਦਿਨ ਨੇ, ਅੱਗੇ ਸਾਉਣ ਚੜ੍ਹ ਜਾਣਾ ਹੈ, ਤੇ ਇਹਨਾਂ ਦਿਨਾਂ ਦੇ ਵਿੱਚ ਕਹਿੰਦੇ ਕਿ ਜੇ ਲੱਕੜ ਲਾ ਦਈਏ ਨਾ, ਗੱਡ ਦਈਏ, ਤਾਂ ਉਹ ਵੀ ਹਰੀ ਹੋ ਜਾਂਦੀ ਹੈ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਵੱਧ ਤੋਂ ਵੱਧ ਦਰਖਤ ਆਪਾਂ ਲਾਈਏ, ਤਾਂ ਕਿ ਜਿਹੜਾ ਹੈਗਾ ਸਾਡਾ ਵਾਤਾਵਰਨ ਸਹੀ ਰਵੇ, ਗਰਮੀ ਜ਼ਿਆਦਾ ਨਾ ਵਧੇ, ਸਾਡੀਆਂ ਫਸਲਾਂ ਦੇ ਝਾੜ ਵਧਣ, ਸਾਨੂੰ ਵਰਖਾ ਪ੍ਰੋਪਰ ਮਿਲਦੀ ਰਵੇ ਤੇ ਅਸੀਂ ਜਿਹੜਾ ਹੈਗਾ ਇੱਕ ਚੰਗੀ ਜਗ੍ਹਾ ਤੇ ਰਹਿ ਸਕੀਏ। ਤਾਂ ਸਾਡੇ ਕੋਲੇ ਕੀ ਹੈ? ਮੈਂ ਨਾ ਅੱਗੇ ਪੀ ਐਨ ਬੀ ਬੈਂਕ ਦਾ rural self employment training institute 'ਚ ਜੋਬ ਕਰਦਾ ਸੀਗਾ। ਉੱਥੇ ਸਾਡੇ ਕੋਲੇ ਸੱਤ ਕਿੱਲੇ ਪਿੱਛੇ ਜਗ੍ਹਾ ਪਈ ਸੀਗੀ। ਸੱਤ ਦੇ ਸੱਤ ਕਿੱਲੇ ਵਣ ਵਿਭਾਗ ਦੇ ਨਾਲ ਮਿਲ ਕੇ ਪੂਰੇ ਦਾ ਪੂਰਾ ਜੰਗਲ ਬਣਾਇਆ ਸੀਗਾ। ਇਸੇ ਤਰ੍ਹਾਂ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਸ਼ਾਮਲਾਟਾਂ ਪਈਆਂ ਨੇ, ਪੰਚਾਇਤੀ ਜ਼ਮੀਨਾਂ ਪਈਆਂ ਨੇ, ਮਤੇ ਪਵਾ ਕੇ ਉਹਨੂੰ ਜੰਗਲ 'ਚ ਬਦਲਣ ਦੀ ਕੋਸ਼ਿਸ਼ ਕਰੋ। ਦਸ ਕਿੱਲੇ ਪੰਚਾਇਤ ਦੀ ਜ਼ਮੀਨ ਹੈ ਤੇ ਕਿੱਲੇ ਦਾ ਜੰਗਲ ਬਣਾ ਦਿਓ। ਵੱਡੀ ਗੱਲ, ਜਿਵੇਂ ਹੁਣ ਆਹ ਆਪਣਾ ਸੁਹਿੰਜਣਾ ਹੈ, ਸਾਡਾ ਲਸੂੜਾ ਹੈ, ਸਾਡਾ ਫਰਮਾਹ ਹੈ, ਜਾਂ ਹੋਰ ਜਿਹੜੇ ਜਿਹੜੇ ਹੈਗੇ ਆ ਮਲੇ ਨੇ, ਜਿਹੜੇ ਸਾਡੇ ਵਿਰਾਸਤੀ ਦਰਖਤ ਨੇ, ਇਹਨਾਂ ਨੂੰ ਇੱਕ ਵਾਰੀ ਲਾ ਦਿਓ, ਮੁੜ ਕੇ ਤੇਜ਼ੀ ਦੇ ਨਾਲ ਵੱਧਦੇ ਹੈ। ਜਦੋਂ ਤੇਜ਼ੀ ਦੇ ਨਾਲ ਵੱਧਦੇ ਹੈ ਤਾਂ ਫੇਰ ਜਿਹੜਾ ਹੈਗਾ ਇਹ ਜਿਹੜਾ ਹੈਗਾ ਇਹਨਾਂ ਦਾ ਬੀ ਆਪਣੇ ਗਾਂਹ ਦੀਆਂ ਵਧੀ ਅੰਦਰ ਵਾਤਾਵਰਨ ਨੂੰ ਇਹ ਸੁਰੱਖਿਅਤ ਰੱਖਦੇ ਹੈ।
ਤਾਂ ਮੇਰੀ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਦੇ ਲਈ, ਆਪਣੇ ਵਾਤਾਵਰਨ ਦੇ ਲਈ, ਫਸਲਾਂ ਦਾ ਚੰਗਾ ਝਾੜ ਲੈਣ ਲਈ, ਮੀਂਹ ਪ੍ਰੋਪਰ ਪਵੇ, ਅਸੀਂ ਪਰੇਸ਼ਾਨ ਨਾ ਹੋਈਏ, ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਆਓ ਆਪਾਂ ਦਰਖਤ ਲਗਾਈਏ। ਆਪਾਂ ਦਰਖਤ ਲਗਾ ਕੇ ਤੇ ਆਪਣੇ ਵਾਤਾਵਰਨ ਨੂੰ ਹਰਾ ਭਰਾ ਬਣਾਈਏ। ਇਹ ਮੇਰਾ ਘਰ ਹੈ, ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਅੱਜ ਸ਼ਾਮ ਨੂੰ ਇੱਕ ਵੀਡੀਓ ਪਾਉਣ ਦੀ, ਜਿਸ ਵਿੱਚ ਮੈਂ ਬੋਲਾਂਗਾ ਨਹੀਂ, ਤਾਂ ਤੁਸੀਂ ਦੱਸਣਾ ਕਿ ਕਿਹੜਾ ਕਿਹੜਾ ਪੰਛੀ ਇੱਥੇ ਬੋਲ ਰਿਹਾ ਹੈ। ਜਦੋਂ ਕੁਦਰਤ ਚਹਿਕਦੀ ਹੈ, ਜਦੋਂ ਕੁਦਰਤ ਮਹਿਕਦੀ ਹੈ, ਤਾਂ ਸਭ ਕੁਝ ਚੰਗਾ ਹੁੰਦਾ ਹੈ। ਸਾਡੇ ਪਿੰਡ ਦੇ ਵਿੱਚ ਆ ਕੱਲ੍ਹ ਵੀ ਮੀਂਹ ਪੈ ਗਿਆ, ਅੱਜ ਵੀ ਸਵੇਰੇ ਪੈ ਗਿਆ। ਮੈਨੂੰ ਤਾਂ ਐਂ ਲੱਗਦਾ ਹੁੰਦਾ ਕਿ ਰੱਬ ਲੰਘਦਾ ਲੰਘਦਾ ਕਹਿ ਦਿੰਦਾ, ਚਲੋ ਵੀ ਮਰਖਾਈ ਤੇਰਾ ਮੀਂਹ ਪਾਈ ਜਾਂਦੇ ਹਾਂ। ਤਾਂ ਭਾਵੇਂ ਕਿ ਹਜੇ ਭਾਰਾ ਮੀਂਹ ਅਸੀਂ ਉਡੀਕ ਰਹੇ ਹਾਂ, ਪਰੰਤੂ ਫਿਰ ਵੀ ਜਿਹੜਾ ਹੈ ਜੇਕਰ ਸਾਡੇ ਕੋਲੇ ਦਰਖਤ ਹੋਣਗੇ, ਅਸੀਂ ਸਾਰੇ ਸਹਿਯੋਗ ਕਰਾਂਗੇ ਤਾਂ ਸਾਡਾ ਵਾਤਾਵਰਨ ਸਹੀ ਬਣਦਾ ਹੈ। ਆਓ ਕੁਦਰਤ ਨਾਲ ਜੁੜੀਏ। ਚੀਜ਼ਾਂ ਬਹੁਤ ਗੱਲਾਂ ਕਰਨ ਵਾਲੀਆਂ ਨੇ। ਇਹ ਹੈ ਕਿ ਤੁਸੀਂ ਕਮਰਿਆਂ 'ਚ ਬੰਦ ਹੋ ਗਏ ਹੋ, ਕਮਰਿਆਂ 'ਚ ਬੰਦ ਹੋ ਕੇ ਬਿਮਾਰੀਆਂ ਲੱਗਣੀਆਂ ਸ਼ੁਰੂ ਕਰਤੀ ਹੋ ਗਈਆਂ। ਕੁਦਰਤ ਦੇ ਨੇੜੇ ਰਹੋਗੇ, ਬਿਮਾਰੀਆਂ ਤੋਂ ਬਚ ਕੇ ਰਹੋਗੇ, ਪੌਸ਼ਟਿਕ ਖਾਓਗੇ। ਕਦੇ ਫੇਰ ਗੱਲ ਕਰਦੇ ਹਾਂ। ਅੱਜ ਦਾ ਮੁੱਖ ਵਿਸ਼ਾ ਇਹ ਹੈਗਾ ਕਿ ਆਹ ਜਿਹੜਾ ਟਾਈਮ ਹੈ, ਇਹ ਸਾਡੀ ਧਰਤੀ ਨੂੰ ਹਰਾ ਭਰਾ ਬਣਾਉਣ ਦਾ ਟਾਈਮ ਹੈ। ਆਪਾਂ ਕੋਸ਼ਿਸ਼ ਕਰੀਏ ਆਪਦੀ ਮੋਟਰ ਤੇ ਇੱਕ ਇੱਕ ਦੋ ਦੋ ਦਰਖਤ ਲਾਈਏ। ਜੇ ਸਾਡੇ ਨਾਲ ਦੀ ਨਹਿਰ ਲੰਘਦੀ ਹੈ, ਸੜਕ ਲੰਘਦੀ ਹੈ, ਉਹ ਥਾਂ ਤੇ ਜੇ ਦਰਖਤ ਨਹੀਂ ਹੈਗੇ ਤਾਂ ਆਪਾਂ ਵਣ ਵਿਭਾਗ ਨਾਲ ਗੱਲ ਕਰਕੇ ਉੱਥੇ ਦਰਖਤ ਲਾਈਏ, ਉੱਥੋਂ ਲਿਆ ਕੇ ਦਰਖਤ। ਹਰਿਆਲੀ ਐਪ ਦੇ ਉੱਤੇ ਜਿਹੜਾ ਹੈਗਾ ਦਰਖਤ ਬੁੱਕ ਕਰਾਓ ਤਾਂ ਉੱਥੋਂ ਲਿਆ ਕੇ ਦਰਖਤ ਆਪਾਂ ਲਾਈਏ। ਆਪਾਂ ਪਿੰਡਾਂ ਦੇ ਵਿੱਚ ਦਾਨ ਪੁੰਨ ਦੇ ਬਹੁਤ ਸਾਰੇ ਕੰਮ ਕਰਦੇ ਹਾਂ, ਆਪਾਂ ਦਰਖਤਾਂ ਦਾ ਲੰਗਰ ਲਾਈਏ ਤੇ ਇਹ ਲੰਗਰ ਲਾ ਕੇ ਸਾਡੀਆਂ ਸੜਕਾਂ, ਸਾਡੀਆਂ ਨਹਿਰਾਂ, ਸਾਡੀਆਂ ਪਹੀਆਂ, ਸਾਡੀਆਂ ਸ਼ਮਸ਼ਾਨ ਘਾਟਾਂ, ਸਾਡੀਆਂ ਸ਼ਾਮਲਾਟਾਂ, ਸਾਡੀਆਂ ਪੰਚਾਇਤੀ ਜ਼ਮੀਨਾਂ ਤੇ ਸਾਡੇ ਘਰ, ਇਹਨਾਂ ਨੂੰ ਵਿਰਾਸਤੀ ਦਰਖਤਾਂ ਦੇ ਨਾਲ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਫਲਦਾਰ ਬੂਟਿਆਂ ਨਾਲ ਆਪਾਂ ਭਰ ਲਈਏ, ਤਾਂ ਕਿ ਜਿਹੜਾ ਹੈਗਾ ਸਾਡਾ ਸਾਰਾ ਵਾਤਾਵਰਨ ਹਰਾ ਭਰਾ ਹੋ ਸਕੇ ਤੇ ਉਸ ਤੋਂ ਬਾਅਦ ਜਦੋਂ ਵੀ ਪੰਜਾਬ 'ਚ ਮੀਂਹ ਪਵੇ ਤਾਂ ਪਤਾ ਲੱਗੇ ਕਿ ਸਭ ਤੋਂ ਪਹਿਲਾਂ ਮੀਂਹ ਸਾਡੇ ਪਿੰਡ ਪਿਆ।